ਸਤਿ ਸ਼੍ਰੀ ਅਕਾਲ ਵੀ ਦੋਸਤੋ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਆਪਾਂ ਇੱਕ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਲੱਗੇ ਆ, ਇਹ ਡੰਗਰਾਂ ਦੇ ਵਿੱਚ ਅਕਸਰ ਆਪਾਂ ਮੱਛਰ ਦਾ ਕਰਕੇ ਪਿੱਛੇ ਧੂਈ ਲਾ ਦਿੰਦੇ ਆ। ਧੂਈ ਲਾਉਣ ਤੋਂ ਬਾਅਦ ਕੀ ਹੁੰਦਾ ਹੈ, ਮੱਝਾਂ ਜਦੋਂ ਟਿਕ ਜਾਂਦੀਆਂ ਨੇ, ਧੂਣੀ ਹੈ ਜਿਹੜੀ ਉਹ ਬਲਦੀ ਰਹਿੰਦੀ ਹੈ, ਪੂਛ ਹੈ ਜਿਹੜੀ ਉਹ ਧੂਣੇ ਦੇ ਉੱਤੇ ਟਿਕ ਜਾਂਦੀ ਹੈ। ਕਈ ਵਾਰ ਉਹਦੀ ਵਜ੍ਹਾ ਨਾਲ ਆਪਾਂ ਨੂੰ ਪੂਛ ਹੈ ਜਿਹੜੀ ਉਹ ਡੈਮੇਜ ਹੋ ਜਾਂਦੀ ਹੈ, ਕੰਡਮ ਹੋ ਜਾਂਦੀ ਹੈ ਤੇ ਆਪਾਂ ਨੂੰ ਪੂਛ ਆਕਾਸ਼ ਵੱਢਣੀ ਪੈਂਦੀ ਹੈ। ਉੱਥੇ ਕੀ ਹੁੰਦਾ, ਫਿਰ ਮੱਝਾਂ ਦੀ ਜਿਹੜੀ ਕੀਮਤ ਹੈ ਉਹ ਘੱਟ ਹੋ ਜਾਂਦੀ ਹੈ। ਤੇ ਆਪਾਂ ਉਹਦੇ ਚੀਜ਼ ਲਈ ਇੱਕ ਬਹੁਤ ਵਧੀਆ ਪ੍ਰੋਜੈਕਟ ਬਣਾਉਣ ਲੱਗੇ ਆ। ਤੁਹਾਨੂੰ ਸਾਰੀ ਚੀਜ਼ ਦਿਖਾਊਂਗਾ। ਜਿਵੇਂ ਕਿ ਇੱਕ ਘੜਾ ਲੈ ਲਓ, ਘੜਾ ਲੈਣ ਤੋਂ ਬਾਅਦ ਉਸ ਦੇ ਵਿੱਚ ਆਪਾਂ ਇੱਕ ਹੋਲ ਕਰਾਂਗੇ, ਦਿਖਾਉਂਦੇ ਆ ਤੁਹਾਨੂੰ। ਤੋਂ ਹੁਣ ਆਪਾਂ ਘੜੇ ਦੇ ਵਿੱਚ ਹੈ ਜਿਹੜੇ ਉਹ ਸਾਰੇ ਪਾਸੇ ਨੇ ਜਿਹੜੇ ਇਸ ਤਰ੍ਹਾਂ ਨੇ ਹੋਲ ਕਰ ਲਾਂਗੇ, ਠੀਕ ਹੈ। ਜਿਹੜਾ ਇਹਦੇ ਵਿੱਚ ਨਾ ਇਹ ਧੂਣੀ ਵਾਸਤੇ ਜਿਹੜਾ ਆਪਾਂ ਧੂਆਂ ਕਰਦੇ ਹੁੰਦੇ ਆ, ਇਹਨੂੰ ਸਾਰੇ ਨੂੰ ਭਰ ਲਾਂਗੇ। ਭਰਨ ਤੋਂ ਬਾਅਦ ਆਪਾਂ ਕੀ ਕਰਾਂਗੇ, ਇਹਨੂੰ ਮਾਚਿਸ ਦੇ ਨਾਲ ਜਿਵੇਂ ਵੀ ਆਪਾਂ ਅੱਗ ਲਾਉਣੇ ਹੁੰਦੇ ਆ, ਉਸੇ ਤਰ੍ਹਾਂ ਜਿਹੜੀ ਇਹ ਹੁਣ ਆਪਾਂ ਅੱਗ ਲਾ ਲਾਂਗੇ। ਅੱਗ ਲਾਉਣ ਤੋਂ ਬਾਅਦ ਇਹਨੂੰ ਆਪਾਂ ਉੱਪਰੋਂ ਹੈ ਜਿਹੜਾ ਉਹ ਢੱਕ ਦਾਂਗੇ। ਢੱਕਣ ਤੋਂ ਬਾਅਦ ਆਓ ਹੁਣ ਇਹ ਕਿਸ ਤਰ੍ਹਾਂ ਦਾ ਬਣ ਜਾਂਦਾ, ਚੰਗੀ ਤਰ੍ਹਾਂ ਇਹਨੂੰ ਅੱਗ ਲਾਉਨੇ ਆ।
ਲਓ ਵੀ ਦੋਸਤੋ, ਇਹ ਆਪਣੀ ਚੀਜ਼ ਹੈ ਜਿਹੜੀ ਹੁਣ ਬਿਲਕੁਲ ਤਿਆਰ ਹੋ ਚੁੱਕੀ ਹੈ। ਅੰਦਰ ਆਪਾਂ ਦਿੱਤੀ ਅੱਗ ਘੜੇ ਦੇ ਵਿੱਚ ਲਾ, ਤੇ ਹੁਣ ਦੇਖੋ ਕਿਸ ਤਰ੍ਹਾਂ ਇਹ ਧੂੰਆਂ ਜਿਹੜਾ ਸਾਰੀ ਰਾਤ ਜਿਹੜਾ ਇਹ ਚੱਲਦਾ ਰਹੂਗਾ ਤੇ ਮੱਛਰ ਦਾ, ਮੱਖੀ ਦਾ ਕੋਈ ਕਿਣਖਾ ਕੋਲੇ ਨਹੀਂ ਆਊਗਾ। ਡੰਗਰ ਦੇਖ ਲਓ, ਬਿਲਕੁਲ ਐ ਸੁੱਤੇ ਪਏ ਐ। ਕੱਟਰੂ ਦੇਖ ਕਿਵੇਂ ਮਸਤ ਹੋਇਆ ਪਿਆ ਤੇ ਮੱਝ ਵੀ ਐ ਬੈਠੀ ਐ ਆਰਾਮ ਦੇ ਨਾਲ। ਤੇ ਇੱਧਰ ਆਪਾਂ ਲਾਤਾ ਕੂਲਰ ਤੇ ਹੌਲੀ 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 ਜਿਹੜੀ ਪੱਖੀ ਆ ਉਹ ਇਹਨੂੰ ਹਵਾ ਮਾਰ ਮਾਰ ਕੇ ਮੱਝਾਂ ਵੱਲ ਲਿਜਾ ਰਹੀ ਹੈ। ਤੇ ਇਸ ਤਰ੍ਹਾਂ ਇਹ ਆਪਾਂ ਪ੍ਰੋਜੈਕਟ ਕਰ ਸਕਦੇ ਹਾਂ, ਕੋਈ ਵੀ ਆਪਣਾ ਕੋਈ ਨੁਕਸਾਨ ਨਹੀਂ, ਸਾਰੀ ਰਾਤ ਇਹ ਜਿਹੜਾ ਧੂਣਾ ਚੱਲਦਾ ਰਹੂਗਾ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਤਾਂ ਜੋ ਸਾਡੀ ਮਿਹਨਤ ਦਾ ਜਿਹੜਾ ਉਹ ਫਲ ਹੈ ਸਾਨੂੰ ਮਿਲ ਸਕੇ ਤੇ ਸਾਡਾ ਹੌਸਲਾ ਵੱਧ ਸਕੇ। ਪਰਮਾਤਮਾ ਸਭ ਦੀਆਂ ਲੰਮੀਆਂ ਉਮਰਾਂ ਕਰੇ।